ਜੈ ਸ਼੍ਰੀ ਰਾਮ, ਭਾਰਤ ਮਾਤਾ ਦੀ ਜੈ। ਭਰਾਵੋ, ਤੁਹਾਨੂੰ ਪਤਾ ਵਾ ਪੰਜਾਬ ਦੇ ਵਿੱਚ ਬਾਈ ਇਲੈਕਸ਼ਨ ਉਪ ਚੋਣ tarntaran ਸਾਹਿਬ ਦੀ ਆ ਗਈ ਹੈ ਤੇ ਚੋਣ ਕਮਿਸ਼ਨ ਵੱਲੋਂ ਬਿਗਲ ਵੱਜ ਚੁੱਕਿਆ ਵਾ। ਇੱਕ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਵੋਟ ਦੇ ਮੁੱਦੇ ਤੇ, ਕਿਉਂਕਿ ਪਹਿਲਾਂ ਵੀ ਤੁਸੀਂ ਲੋਕ ਸਭਾ ਮੌਕੇ tarntaran ਸਾਹਿਬ ਦੇ ਲੋਕਾਂ ਨੇ, ਬੜੇ ਹਰਮਨ ਪਿਆਰੇ ਲੋਕ ਨੇ, ਉਹਨਾਂ ਨੇ ਵੋਟਾਂ ਪਾਈਆਂ ਅੰਮ੍ਰਿਤਪਾਲ ਜਿਹੜੀ ਵਾਰਿਸ ਜਥੇਬੰਦੀ ਆ, ਲਾਵਾਰਿਸ ਜਥੇਬੰਦੀ ਆ। ਮੈਂ ਅੰਮ੍ਰਿਤਪਾਲ ਨੂੰ ਅੰਮ੍ਰਿਤਪਾਲ ਨਹੀਂ ਕਹੂੰਗਾ, ਮੂਤਪਾਲ ਕਹੂੰਗਾ, ਕਿਉਂਕਿ ਤੁਸੀਂ ਪਹਿਲਾਂ ਵੋਟਾਂ ਪਾਈਆਂ, ਕੀ ਰਿਜ਼ਲਟ ਮਿਲਿਆ? ਉਹ 3 ਸਾਲ ਤੋਂ ਬੰਦ ਬੈਠਾ ਜੇਲ੍ਹ ਵਿੱਚ। ਸਾਰੇ ਲੋਕ ਜਿਨ੍ਹਾਂ ਲੋਕਾਂ ਨੇ ਕੰਮ ਕਰਾਉਣਾ ਉਹ ਵਾਂਝੇ ਹੋ ਰਹੇ ਆ। ਉੱਥੇ ਕੋਈ ਡਿਵੈਲਪਮੈਂਟ ਐਮਪੀ ਦਾ ਖਾਤਾ ਨਹੀਂ ਚੱਲ ਰਿਹਾ, ਬੁਰਾ ਹਾਲ ਆ। ਮੈਂ ਸੋ ਅੱਗੇ ਤੋਂ ਜਿਹੜੀ tarntaran ਸਾਹਿਬ ਦੀ ਇਲੈਕਸ਼ਨ ਦੇ ਵੋਟਾਂ ਪੈਣੀਆਂ ਨੇ ਹੁਣ ਨਵੰਬਰ 'ਚ, ਤੁਸੀਂ ਭਰਾਵੋ ਅੰਮ੍ਰਿਤਪਾਲ ਜੀ ਜਿਹੜੀ ਜਥੇਬੰਦੀ ਆ, ਲਾਵਾਰਿਸ ਜਥੇਬੰਦੀ ਆ, ਮੇਰੀ ਹੱਥ ਜੋੜ ਕੇ ਬੇਨਤੀ ਆ, ਇੱਕ ਵੀ ਵੋਟ ਨਹੀਂ ਪਾਉਣੀ, ਇਹਨਾਂ ਦੀ ਜ਼ਮਾਨਤ ਜ਼ਬਤ ਕਰਾ ਦਿਓ, ਕਿਉਂਕਿ ਜ਼ਮਾਨਤ ਜ਼ਬਤ ਹੋਣ ਨਾਲ ਇਹਨਾਂ ਦਾ ਹੰਕਾਰ ਤੋੜਨਾ। ਜਿਹੜਾ ਬੰਦਾ ਅੰਮ੍ਰਿਤਪਾਲ ਮੂਤਪਾਲ ਦੇ ਖਿਲਾਫ ਬੋਲਦਾ ਉਹਨੂੰ ਫੋਨ ਕਰਦੇ ਆ, ਧਮਕੀ ਦਿੰਦੇ ਆ, ਕਿਉਂਕਿ ਨਾ ਅਸੀਂ ਡਰੇ ਆ, ਨਾ ਅਸੀਂ ਕਦੇ ਡਰਾਉਂਦੇ ਆ ਕਿਸੇ ਨੂੰ। ਅਸੀਂ ਪਰਮਾਤਮਾ ਦੀ ਮਰਿਆਦਾ ਵਿੱਚ ਰਹਿੰਦੇ ਆ, ਸਮਾਜ ਦੀ ਮਰਿਆਦਾ ਵਿੱਚ ਰਹਿੰਦੇ ਆ, ਕਾਨੂੰਨ ਦੀ ਮਰਿਆਦਾ ਵਿੱਚ ਰਹਿੰਦੇ ਆ। ਜਿੱਦਾਂ ਰਿਜ਼ਲਟ ਆਊਗਾ, ਜਿੱਦਣ ਤੁਸੀਂ ਭਰਾਵੋ tarntaran ਸਾਹਿਬ ਦੇ ਸੰਗਤਾਂ ਨੇ ਇਹਨਾਂ ਨੂੰ ਹਰਾਤਾ, ਬਿਲਕੁਲ ਬੁਰੀ ਤਰ੍ਹਾਂ ਹਰਾਤਾ, ਜ਼ਮਾਨਤ ਤੋਂ ਥੱਲੇ ਲਿਆਂਦਾ ਜ਼ਬਤ ਤੋਂ, ਗੁਰਸਿਮਰਨ ਸਿੰਘ ਮੰਡ ਦਾਸ ਇੰਟਰਨੈਸ਼ਨਲ ਐਂਟੀ ਖਾਲਿਸਤਾਨੀ ਟੈਰਰ ਫਰੰਟ ਦਾ ਪ੍ਰਧਾਨ ਹੋਣ ਦੇ ਨਾਤੇ 20 ਕੁਆਂਟਲ ਲੱਡੂ ਵੰਡੇਗਾ tarntaran ਦੇ ਏਰੀਏ ਵਿੱਚ ਹੀ। ਅਤੇ ਇੱਕ ਹੋਰ ਗੱਲ ਆ, ਅਸੀਂ ਉੱਥੇ ਆ ਕੇ ਪ੍ਰਚਾਰ ਕਰਾਂਗੇ ਇਹਨਾਂ ਲੋਕਾਂ ਦਾ, ਕੋਈ ਵੋਟ ਨਹੀਂ ਪਾਉਣੀ ਅੰਮ੍ਰਿਤਪਾਲ ਮੂਤਪਾਲ ਦੇ ਲਾਵਾਰਿਸ ਜਥੇਬੰਦੀ ਨੂੰ। ਅਸੀਂ ਘਰ ਘਰ ਆ ਕੇ ਪ੍ਰਚਾਰ ਕਰਾਂਗੇ। ਧੰਨਵਾਦ, ਜੈ ਸ਼੍ਰੀ ਰਾਮ।